ਪ੍ਰੋਬਲਮ ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਿੱਦਾਂ ਕਿ ਲੇਵਾ ਸੀ ਤੁਹਾਨੂੰ ਪ੍ਰੈਸ ਰਿਪੋਰਟਰਾਂ ਵੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢਦੇ ਨੇ ਜੀ ਜਿਹੜਾ ਕੋਈ ਪੈਸਾ ਤਿਆਰ ਹੁੰਦਾ ਸੀ ਉਹ ਵੀ ਕੱਢਦੇ ਹੁੰਦੇ ਸੀ ਇਹਨਾਂ ਦਾ ਮੇਨ ਸਰਗਣਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਹੈ ਫਰੋਲਪੁਰ ਦਾ ਇਹ ਟੋਟਲੀ 4 ਬੰਦੇ ਨੇ ਜਿਹੜੇ ਅਜੇ ਤੱਕ ਸਾਡੀ ਪੁਛਕਸ਼ ਦੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦੇ ਜਗਲੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਝੂਠੀਆਂ ਦੇਖੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈਏ ਸ਼ਟਰ ਟੋੜਨ ਦੀ ਇਸ ਮੈਂਗਲ ਉਹ ਜਿਹੜੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ 32 FIR ਸਾਨੂੰ ਜੋ ਰੀਗੀਆਂ ਦਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਤਾਤਾਂ ਕੀਤੀਆਂ ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿਨ੍ਹਾਂ ਕੇ ਸਬੰਧ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਲਈ ਪਤਾ ਚੱਲੇਗਾ ਜੋ ਵੀ ਲੋਕ ਅੱਦੇ ਆ ਕੇ ਸਬੰਧ ਥਾੜਿਆਂ ਨੂੰ ਤੇ ਸਬੰਧਤ ਜਿਹੜਿਆਂ ਨੂੰ ਦੱਸਣਗੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਤਾਤਾਂ ਕੀਤੀਆਂ ਇਹਨਾਂ ਦੀ ਮਾਡਲ ਸੁਪਰ ਅੰਡੀ ਏਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਜੈਲੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਉਹ ਸਾਰਾ ਸਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਛੱਤ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਗੋਲਕ ਪੈਣੀ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕਢਨੇ ਤੈਸੀ ਕੱਢ ਕੇ ਉਡਾ ਜਨਾਂ ਜਿੱਥੋਂ ਵੀ ਹੋ ਰਹੇ ਉਹਨਾਂ ਨੂੰ ਕੀਮਤੀ ਸਮਾਨ ਕੋਈ ਕਪੜਾ ਹੈ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਜਾਨਦਿੰਦੇ ਆ ਤੇ ਤਾਂ ਕਿ ਜਿਹੜਾ ਇਹਦੇ ਨੰਬਰ ਗੱਡੀ ਦਾ ਚੈੱਕ ਕਰਕੇ ਲਿਖ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਦੇ ਦਰਜ ਹੋਏ ਨੇ ਸੰਗਰੂਰ 'ਚ 5 ਹੋਏ ਨੇ ਬਰਨਾਲੇ ਦੇ ਵਿੱਚ 4 ਬਰਨਾਲੇ 'ਚ 2 ਨੇ ਪਟਿਆਲੇ 'ਚ 4 ਨਵੇਂ ਬਠਿੰਡੇ 'ਚ 2 ਹੁਸ਼ਾਹਪੁਰ 'ਚ 1 ਕਮਲੇਪੁਰ ਨੇ 'ਚ 2 ਰੋਪੜ ਦੇ ਵਿੱਚ 3 ਤੇ ਖੰਨੇ ਦੇ ਵਿੱਚ 3 ਨੇ ਨਵਾਂ ਸ਼ਹਿਰ 1 ਫਤਗੜ ਸਾਹਿਬ 1 ਕਪੂਰਥਾਲੇ 'ਚ 3 ਜਲੰਧਰ ਦਿਹਾਤੀ 'ਚ 1 ਤੇ ਜਲੰਧਰ ਕਮਿਸ਼ਨਰ 'ਚ 4 ਕੁੱਲ 32 ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਨਾਲ ਦੇ ਉੱਤੇ ਰਜਿਸਟਰ ਹੋਈਆਂ ਨੇ ਐਸ ਐਸ ਪੀ ਸੰਗਰੂਰ ਸਰਦਾਰ ਸਰਪਾਲ ਸਿੰਘ ਚੈਲਵਾਲ ਨੂੰ ਆਪਣੇ ਐਸ ਪੀ ਦੀ ਨਿਗਰਾਨੀ ਹੈ ਇਹ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨੇ ਤੇ ਇਹਦੇ ਸੀਐਸਪਕਰ ਨਾਲ ਸੰਬੰਧਤ ਡੀਐਸਪੀ ਦੀ ਨਾਲ ਸਬਡਿਵੀਜ਼ਨ ਡੀਐਸਪੀ ਸਾਰਿਆਂ ਨੇ ਸੀਸੀਟੀਵੀ ਦੇ ਫੁਟੇਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਾਹੀਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅੱਗੇ ਫਰਦਰ ਇਹਨਾਂ ਤੋਂ ਪੁੱਛਗਿੱਛ ਵੀ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਏ ਪੁੱਤਰ ਸੋਨ ਸਿੰਘ ਇਹ ਸਿੱਧੀ ਫੋਜੀਪੁਰ ਦਾ ਰਹਿਣ ਵਾਲਾ ਹੈ ਇੰਦੇ ਤੇ 17 ਮਕਦਮਿਆਂ ਦੀ ਅਜੇ ਇਹ ਇਨਵੈਸਟੀਗੇਸ਼ਨ ਚੱਲ ਰਹੀ ਏ ਕਰਨਪ ਵੀਰ ਸਿੰਘ ਇੰਦੇ ਤੇ 14 ਨੇ ਮਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛਗਿੱਛ ਜਿਵੇਂ ਜਿਵੇਂ ਆ ਰਹੀ ਏ ਸਭ ਨੇ ਹੁਣ ਦੱਸੇ ਚਲਾਂਗੇ ਇਹ ਚਾਰ ਬੰਦੇ ਜਿਹੜਾ ਰਵੀ ਏ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰਨਗੀ ਨੇ ਜਿਹੜਾ 33 ਸਾਲ ਦਾ ਏ ਪੰਜਵੀਂ ਫੇੜੇ ਇਹ ਜਿਹੜਾ ਜਕਸੀਰ ਹੈ ਇਹ 42 ਸਾਲ ਦਾ ਹੈ ਤਾਂ ਮਨੀ 25 ਸਾਲ ਦਾ ਹੈ ਸਾਰੇ ਹੀ ਅਨਪੜ੍ਹ ਨੇ ਸਾਰੇ ਹੀ ਅਨਪੜ੍ਹ ਨੇ ਤਰੇ ਤੇ ਤੇ ਨੇ ਤੇ ਫਰੋਜਪੁਰ ਦੇ ਨੇ ਇਹਨਾਂ ਨੂੰ ਅਸੀਂ ਅੱਗੇ ਹੋਰ ਇਨਵੈਸਟਮੈਂਟ ਚ ਜਨਾਂ ਦੀ ਪ੍ਰੋਪਰ ਕਰਵਾਵਾਂਗੇ ਪੁਖਸ਼ ਪੁਸ਼ ਕਰਾਂਗੇ ਜਿਹੜਾ ਰਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪ ਵੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ ਸਤ ਤੋਂ 10000 ਰੁਪਈਆ ਇਹ ਅੱਗੇ ਵੜ ਜਾਂਦਾ 10 ਜਿਹੜੀ ਜਿਹੜੀ ਇਹਨਾਂ ਉਹ ਵਾਰ ਵਰ ਕਰਨੀ ਤੂੰ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਇਹਨਾਂ ਨੇ ਬਹੁਤੇ ਪੈਸੇ ਇੰਨੇ ਆਪਣੀ ਵਾਇਸ ਦੇ ਨਾਂ ਤੇ ਲਗ ਲਗ ਖਤੇ ਜਿਹੜੇ ਨੇ ਉਹਨਾਂ ਨੇ ਵੇਚੇ ਨੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਰੀ ਇਹਨੇ ਆਉਂਦੇ ਭਰਾ ਦੇ ਨਾਮ ਜਿਹਦਾ ਨਾਮ ਹੈਗਾ ਹੈ ਜੋਨਿਕ ਜੋਨਿਕ ਉਹਦੇ ਨਾਮ ਦੇ ਉੱਤੇ ਇਹਨੇ ਇੱਕ ਕੁੱਠੀ ਵੀ ਬੁਲਵਾਈ ਹੋਈ ਉਹ ਫਰੋਹਪੁਰ ਉਹ ਜੇਲ੍ਹ ਦੇ ਵਿੱਚ ਬੰਦਾ ਮੁੰਡੇ ਤੇ ਵੀ ਕਈ ਬੱਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੇ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਕੰਮ ਖੁਲਾਏ ਨੇ ਕਿਥੇ-ਕਿਥੇ ਪੈਸੇ ਲਵਾ ਕਰਾਏ ਨੇ ਉਹ ਸਾਰੀ ਅਸੀਂ ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਇਹਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਨੋਟਲ ਵੀ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ ਇਹ ਸਾਰੇ ਦੇ ਸਾਰੇ ਹੀ ਚੋਰੀ ਕਰਕੇ ਲੈ ਜਾਂਦੇ ਸੀ ਜੇਕਰ ਕਿਸੇ ਛੋਬ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੀ ਅਸੀਂ ਹੋੜੀਆਂ ਦੀ ਇਹਨਾਂ ਤੋਂ ਕਵਰ ਕਰਾਂਗੇ ਤੇ ਅਲੱਗ-ਅਲੱਗ ਮਕਦਮਿਆਂ ਦੇ ਵਿੱਚ ਅੰਨ ਦਾ ਪ੍ਰੋਡਕਸ਼ਨ ਰੈਂਟ ਲੈ ਕੇ ਅੱਗੇ ਫਰਦਰ ਅਸੀਂ ਕੁਝ-ਕੁਝ ਹਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ ਗੜੇ ਨੇ ਅੱਗੇ ਉਹ। ਹਮ ਤਾਂ ਬੇਸਿਕਲੀ ਅਸੀਂ ਜਿਹੜੇ 4 ਗ੍ਰਿਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰ ਸਹੇ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਦਾ ਤੋਂ ਜਿਹੜਾ ਸਜੋ ਸਮਾਨ ਜਿਹਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜੀਆਂ ਨੇ ਗੜੀ ਦੇ ਲਾਉਂਦੀਆਂ ਸਵਿਫਟ ਘਰ ਤੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਕਵਰ ਕਰ ਲਿਆ ਨਾ ਤੁ ਤੇ ਹੋਰ ਵੀ ਫਰਦਰ ਸਾਡੀ ਟੀਮ ਜਿਹੜੀ ਹੈ ਕੁਛ ਕੁਛ ਕਰੇ ਸਰ ਇਹ ਉਹੀ ਕਹਿ ਰਹੇ ਜਿਹੜਾ ਪਟਿਆਲੇ ਦੇ ਪਿਛਲੇ ਦਿਨੀ ਕਿ ਚਿੱਟੀ ਸਪੈਕਰ ਦੇ ਬੜਾ ਕਾਪ ਆਇਆ ਰੋ ਜੀ ਜਿਹੜਾ ਵਾਲੇ ਗੇਟ ਹੋ ਗਿਆ ਜਾਂ ਹੋਰ ਉਹੀ ਕਹਿ ਰਹੇ ਜੀ ਇਹ ਬਿਲਕੁਲ ਉਹੀ ਕਹਿ ਰਹੇ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜਿਲਿਆਂ ਦੇ ਮੈਂ ਤੁਹਾਨੂੰ ਮੇਰੇ ਪਰਚੇ ਦੱਸੇ ਨੇ ਇਹ ਉਹੀ ਬਹਿ ਕੇ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਮਤਲਬ ਉਹ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਦਤ ਕਰਕੇ ਤੇ ਫਿਰ ਹੋਰ ਨੰਬਰ ਲਾ ਲਿਆ ਤੇ ਵੈਪਨ ਹਾਂਜੀ ਵੈਪਨ ਵੀ ਹੁੰਦੇ ਸੀ ਕਿਹਨਾਂ ਕੋਲ ਜਦੋਂ ਇਹਨੋਂ ਕੋਲ ਦੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਤੇ ਦੂਜਾ ਜਿਹੜਾ ਉਹਨੂੰ ਪੁੱਟਣ ਵਾਲਾ ਟ੍ਰੈਕਟਰ ਨੂੰ ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵੈਪਨ ਜਿਹਾ ਆਪਣੇ ਰੱਖੇ ਨੇ ਬਸ ਕੋਈ ਦੂਜਾ ਵੈਪਨ ਨਹੀਂ ਹੈ ਕਦੋਂ ਗੜਗੂਪੇ ਸੋਹਿਆ ਗੂਰਨਾਲ ਤੋਂ ਮਾਰ ਹਾਂਜੀ ਜਿਹੜਾ ਰਮਣੀ ਚਾਰ ਦਿਨ ਪੁਲਿਸ ਤੋਂ ਰਮਣੀ ਜਿਹੜਾ ਚਾਰ ਦਿਨ ਤਾਂ ਮਿਲਿਆ ਅੱਗੇ ਨਾਲ ਫਰਫਰ ਹੋਰ ਵੀ ਲਾਵਾਂਗੇ ਬੜੇ ਕੇਸ ਨੇ ਇਹਨਾਂ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵੇਚੀਏ ਸ੍ਰਿਫਕਾਰ ਵਾਲਿਆਂ ਨੇ ਗਦਰ ਪਾਇਆ ਸੀ ਉਹ ਵਾਰਸਾਤਾਂ ਨਾਲੇ ਪੇਚੀਆਂ ਸੀ ਸਾਰੇ ਆਫਸਰ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਪੁਲਿਸ਼ਨ ਹੈ ਇਹਨਾਂ ਦਾ ਆਫਸਰ ਦੇ ਵਿੱਚ ਹੀ ਆ ਕੋਈ ਇਹ ਇਕੱਠੇ ਫਰੋਈਪੁਰ ਦੇ ਰਹਿਣਾਲੇ ਨੇ ਆਫਸਰ ਦੇ ਵਿੱਚੋਂ ਲੂਣ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾਵ ਰਵੀ ਹੈ ਉਹ ਰਵੀ ਨਹੀਂ ਅੱਗੇ ਬੜੇ ਸਾਰੇ ਜਿਹੜੇ ਭਰਤੌਰ ਵੀ ਲੋਹਰ ਆ ਜਪਸੀਰ ਤੇ ਮਰੀ ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ ਸਰ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਅਲਫਾ ਦਾ ਹੈ ਜੀ ਇਹਨਾਂ ਨੇ ਕੋਆਪਰੇਟਿਵ ਬਣਾਈ ਹੈ ਪੈਸੇ ਇਨਵੈਸਟ ਵੀ ਕੀਤੇ ਕੀਤੇ ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਇਹ ਅੱਜ ਨੂੰ ਹਰ ਗੱਲ ਪੁੱਛ ਪੁੱਛ ਕਰਨੇ ਆ ਜੀ ਕੋਰੋਨਾ ਦੇ ਵਿੱਚ ਕੋਈ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਜੇ ਔਰ ਬਾਵਰ ਲਿੰਕ ਵੀ ਚੀਜ਼ ਅੱਗੇ ਦੇਖਾਂਗੇ ਨਾਲ ਉਹਦੇ ਕਰੀਬ ਚੋਰੀਆਂ ਕਿ ਕੋਈ ਸੀਸੀਟੀਵੀ ਹੋਰ ਤੁਹਾਡੇ ਕੋਲ ਸਰ ਚੋਰੀ ਦੀਆਂ ਕੋਈ ਸੀਸੀਟੀਵੀ ਹੈ ਨਹੀਂ ਸ਼ਹਿਰੂਨ ਦੇ ਵਿੱਚ ਜਿਹੜੀਆਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ ਉਹ ਸੀਸੀਟੀਵੀ ਕੈਮਰਿਆਂ ਦੇ ਹੀ ਅਸੀਂ ਉਹਨੂੰ ਫੜਿਆ ਜਿੱਥੇ ਵਾਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜੇ ਜਿਲਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੂੰ ਵਾਰਦਾਤਾ ਕੀਤੀਆਂ ਨਹੀਂ ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਇਹ CCTV ਹੈਬਾਉਥ ਉਸ ਏਰੀਏ ਤੇ ਜਿਹੜੇ ਬੰਦੇ CCTV ਕੈਮਰੇ ਨਹੀਂ ਇੰਡੇ ਖਾਂਦੇ ਨੇ ਸਾਰੇ ਇਹ ਇਹੀ ਬੰਦੇ ਨੇ ਉਥੇ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਰਹੀ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਹ ਹੋ ਚੁੱਕੀ ਬਕਾਇਦਾ ਜਿਹੜੀ ਇਹਨਾਂ ਨੇ 2 ਨੰਬਰ ਤੋਂ ਪੈਸੇ ਆ ਲੋਕਾਂ ਦੀਆਂ ਰੋਟਾਂ ਖੋਹਾਂ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸਾਰੀਆਂ ਦੀਆਂ ਸਾਰੀਆਂ ਸਿਲਵ ਸਰੇ ਬੀਤੇ ਅਸਫਲ ਰਿਕਵਰ ਹੋ ਗਏ ਜਾਂ ਸੁਲਾਪਾ ਹੋ ਚੁੱਕੇ ਨਹੀਂ ਇਹਨਾਂ ਪਰ ਜਿਹੜਾ ਸੁਵਿਪ ਦੇ ਵਿੱਚ ਦੋ ਅਸੀਂ ਵੀਕਰ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾੜਾ ਛੜਾ ਜਿੰਨੀਆਂ ਹੈ ਇਹਨੂੰ ਰਿਕਵਰ ਕੀਤੀਆਂ ਜਿਹੜੇ ਐਂਗਲ ਕਰਤਕ ਦੀ ਕਿ ਪਟਿਆਲੇ ਦੀਆਂ ਵੀ ਇਹਨਾਂ ਨੇ ਚੋਰੀਆਂ ਕੀਤੀ ਹੈ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ ਫਾਰਮੇਸੀ ਦੀ ਕੱਲੇ ਪੈਸੇ ਹੀ ਲੈ ਕੇ ਵੀ ਉੱਥੇ ਆਈਫੋਨ ਵੇਚੀ ਨਹੀਂ ਗੇਡਾ ਨੇ ਮੈਂ ਤੁਹਾਨੂੰ ਕਿਹਾ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਛੱਡ ਤੋੜੇ ਹੈ ਚਾਹੇ ਉਹ ਮੇਰੀ ਕੋਈ ਮੋਬਾਈਲ ਹੈ ਚਾਹੇ ਕਪੜਾ ਹੈ ਚਾਹੇ ਕੋਈ ਗਹਿਣਾ ਇਹਨਾਂ ਨੇ ਜਿਹੜੀ ਵੀ ਸ਼ੌਪ ਦੇ ਵਿੱਚ ਕਰਦੇ ਰਹੇ ਨੇ ਉਹਥੇ ਕੀਮਤੀ ਸਮਾਨ ਇਹਨਾਂ ਨੇ ਛੱਡਿਆ ਨਹੀਂ ਇਹਨਾਂ ਨੇ ਜਿਹੜਾ ਵੇਚ ਕੇ ਅੱਗੇ ਪੈਸੇ ਕਿੱਥੇ-ਕਿੱਥੇ ਇਹਨਾਂ ਨੇ ਦਿੱਤੇ ਨੇ ਕਿੱਥੇ-ਕਿੱਥੇ ਲਾਏ ਨੇ ਕੀ-ਕੀ ਕਰਦੇ ਆ ਉਹ ਅੱਗੇ ਸੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ ਜਿਹੜਾ ਅਸੀਂ ਉਹ ਬੈਂਕ ਤੋਂ ਤਸਕਰਾਇਆ ਉਹਦੀ ਵਾਈਸ ਦੇ ਨਾਮ ਦੇ ਆ ਉਹਦੇ ਤੇ 2 ਲੱਖ ਰੁਪਈਆ ਸਿਰਫ ਉਸ ਫੰਡ ਦੇ ਵਿੱਚ ਹੈਗਾ ਸੀ ਤੇ ਬਾਕੀ ਇਹਨਾਂ ਦੀ ਖੁਚ-ਕੁਚ ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲਣਗੇ ਸਰ ਕਿੰਨੇ ਕਿ ਪੈਸੇ ਜਿਹੜੇ ਕੈਸ਼ ਜਿਹੜਾ ਇਹਦਾ ਦੇਖੋ ਜੀ ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਕਿਹੜੀ-ਕਿਹੜੀ ਥਾਂ ਤੋਂ ਕਿੰਨਾ-ਕਿੰਨਾ ਹੋਇਆ ਉਸ ਹਿਸਾਬ ਤੇ ਪਤਾ ਲੱਗ ਜਾਏਗਾ ਟੋਟਲ ਨੂੰ ਅਗਲੀ ਪ੍ਰੈਸ ਕਾਨਫਰੰਸ ਤੇ ਵਿੱਚ ਸਾਰਾ ਕਵਰੇਜ ਕਰਾਂਗੇ ਕਿ ਟੋਟਲ ਕਿੰਨਾ ਸਾਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਕੀ